ਪੰਡਤ ਜੀ, ਤੁਸੀਂ ਇਹ ਦੱਸੋ ਕਿ ਆਉਣ ਵਾਲਾ ਜਿਹੜਾ ਟਾਈਮ ਹੈ ਉਹ ਕਿਹੋ ਜਿਹਾ ਆ ਰਿਹਾ?
ਆਉਣ ਵਾਲਾ ਟਾਈਮ ਬਹੁਤ ਮਾੜਾ ਆ ਰਿਹਾ ਹੈ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਥਾਣੇ ਪ੍ਰਾਈਵੇਟ ਹੋ ਜਾਣਗੇ।
ਉਹ ਮੌਜਾਂ ਲੱਗ ਜਾਣਗੀਆਂ ਪੰਡਤ ਜੀ, ਥਾਣੇ ਪ੍ਰਾਈਵੇਟ ਤੋਂ ਹੋ ਗਏ।
ਉਹ ਮਹਿੰਦਰ ਸਿੰਘ, ਉਹ ਬੜਾ ਖੁਸ਼ ਹੋ ਰਿਹਾ ਨਾ। ਮੇਰੀ ਗੱਲ ਸੁਣ, ਜੇ ਥਾਣੇ ਪ੍ਰਾਈਵੇਟ ਹੋਊਗਾ ਤਾਂ ਫਿਰ ਕੀ ਹੋਊਗਾ?
ਉਹ ਜਨਾਬ, ਤੁਹਾਨੂੰ ਨਹੀਂ ਪਤਾ, ਜੇ ਥਾਣੇ ਪ੍ਰਾਈਵੇਟ ਹੋ ਗਏ ਤਾਂ ਸਾਡੇ ਵਰਗੇ ਪੁਲਿਸ ਮੁਲਾਜ਼ਮਾਂ ਨੂੰ ਮੌਜਾਂ ਹੀ ਮੌਜਾਂ।
ਉਹ ਕਾਹਦੀਆਂ ਮੌਜਾਂ?
ਉਹ ਜਨਾਬ ਦੇਖੋ, ਜਿਵੇਂ ਹੁਣ ਥਾਣਾ ਚੱਲਦਾ ਥਾਣਾ ਨੰਬਰ ਤਿੰਨ, ਡਿਵੀਜ਼ਨ ਨੰਬਰ ਚਾਰ, ਡਿਵੀਜ਼ਨ ਨੰਬਰ ਦੋ, ਤੇ ਜਦੋਂ ਹੋ ਗਏ ਥਾਣੇ ਪ੍ਰਾਈਵੇਟ ਫਿਰ ਐਦਾਂ ਦੇ ਨਾਂ ਥਾਣਿਆਂ ਤੇ ਰੱਖਿਆ ਕਰਨੇ, ਥਾਣਾ ਮੱਘਰ ਸੂ, ਥਾਣਾ ਜੱਗਰ ਸੂ, ਗਿੱਲਾਂ ਦਾ ਥਾਣਾ, ਫੁੱਲੀਆਂ ਦਾ ਥਾਣਾ, ਖਿੱਲਾਂ ਦਾ ਥਾਣਾ। ਫਿਰ ਤਾਂ ਜਨਾਬ ਸਾਨੂੰ ਥਾਣਿਆਂ 'ਚੋਂ ਟੈਲੀਫੋਨ ਆਇਆ ਕਰਨੇ। ਮੰਨ ਲਓ ਕਿਸੇ ਨੇ ਆਪਣਾ ਥਾਣਾ ਵੇਚਣਾ ਆ ਤੇ ਸਾਡੇ ਥਾਣੇ ਫੋਨ ਕਰਕੇ ਪਤਾ ਕੀ ਕਹੂਗਾ?
ਕੀ?
ਹੈਲੋ, ਉਹ ਲਓ ਜੀ, ਅਸੀਂ ਆਪਣਾ ਥਾਣਾ ਵੇਚਣਾ ਚਾਹੁੰਦੇ ਆ ਤੇ ਨਾਲ ਤੁਹਾਨੂੰ ਇੱਕ ਸਕੀਮ ਦੇਣਾ ਚਾਹੁੰਦੇ ਆ। ਸਕੀਮ ਸਾਡੀ ਇਹ ਆ ਜੀ ਕਿ ਅਸੀਂ ਆਪਣੇ ਥਾਣੇ ਦੇ ਨਾਲ ਨਾਲ ਤੁਹਾਨੂੰ ਛੇ ਸਿਪਾਹੀ ਦੇਵਾਂਗੇ ਤੇ ਨਾਲ ਚਾਰ ਕੈਦੀ ਦੇਵਾਂਗੇ। ਤੇ ਜਨਾਬ ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਕਰਨਾ ਨਾ, ਓਏ ਅਸੀਂ ਤੁਹਾਡਾ ਥਾਣਾ ਨਹੀਂ ਲੈਣਾ, ਤੁਹਾਡੇ ਥਾਣੇ ਦੀਆਂ ਤਾਂ ਕੰਧਾਂ ਹੀ ਬਹੁਤ ਮਾੜੀਆਂ, ਫਿਰ ਉਹਨਾਂ ਨੇ ਸਾਨੂੰ ਕਿਹਾ ਕਰਨਾ, ਤੁਸੀਂ ਸਾਡਾ ਥਾਣਾ ਲੈ ਲਓ ਜੀ, ਅਸੀਂ ਥਾਣੇ ਦੀ ਰਿਪੇਅਰ ਕਰਾ ਦਿਆਂਗੇ।
ਇਤਰਮ ਮਿੱਤਰਮ ਤਿੱਤਰਮ ਪੁਲਿਸ ਫੇਰਦੀ ਛਿੱਤਰਮ, ਤੁਸੀਂ ਮੇਰੀ ਦਕਸ਼ਨਾ ਦਿਓ।
ਉਹ ਦਕਸ਼ਨਾ ਮੈਂ ਤੁਹਾਨੂੰ ਦਿੰਦਾ ਜੀ, ਇੱਥੇ ਮੈਂ ਪੰਜ ਕੁ ਰੁਪਈਏ ਰੱਖੇ ਸੀਗੇ ਜਨਾਬ, ਤੁਸੀਂ ਤਾਂ ਨਹੀਂ ਚੱਕੇ?
ਮੈਂ ਦਕਸ਼ਨਾ ਮੰਗਦਾ ਪਿਆ, ਕੋਈ ਲੋੜੀ ਨਹੀਂ ਮੰਗਦਾ ਪਿਆ। ਪੰਜ ਦਸ ਰੁਪਈਏ ਦੇ ਰਹੇ ਹੋ, ਥਾਣੇ ਦਾ ਉਪਾਅ ਕਰ ਰਿਹਾ ਮੈਂ।
ਉਹ ਪੰਡਤ ਜੀ, ਜਦੋਂ ਸਾਡੇ ਕੋਲ ਕੋਈ ਮੋਟਾ ਜਿਹਾ ਗਾਹਕ ਫਸ ਗਿਆ, ਤੁਹਾਡੀ ਲੋੜ ਤੋਂ ਵੱਧ ਤੁਹਾਨੂੰ ਦਕਸ਼ਨਾ ਦੇ ਦਿਆਂਗੇ।
ਚਲੋ ਫਿਰ ਮੈਂ ਤੁਹਾਨੂੰ ਇੱਕ ਵਚਨ ਦਿੰਨਾ, ਤੁਹਾਡਾ ਕੰਮ ਕਾਰ ਠੀਕ ਹੋ ਜਾਏਗਾ। ਤੁਸੀਂ ਇਦਾਂ ਕਰੋ, ਥਾਣੇ ਦੇ ਵਿੱਚ ਲੰਗਰ ਲਾਓ।
ਉਹ ਪੰਡਤ ਜੀ, ਤੁਹਾਡਾ ਦਿਮਾਗ ਠੀਕ ਹੈ? ਤੁਸੀਂ ਕਹਿੰਦੇ ਥਾਣੇ ਵਿੱਚ ਲੰਗਰ ਲਾ ਦਿਓ। ਉਹ ਜੇ ਅਸੀਂ ਥਾਣੇ ਦੇ ਵਿੱਚ ਲੰਗਰ ਲਾਤਾ ਤੇ ਕਿਸੇ ਨੇ ਖਾਣ ਨਹੀਂ ਆਉਣਾ।
ਕਿਉਂ ਨਹੀਂ ਖਾਣਾ ਨਾ?
ਉਹਨਾਂ ਨੇ ਡਰਦੇ ਮਾਰੇ ਨਹੀਂ ਖਾਣ ਆਣਾ ਕਿ ਕਿਤੇ ਲੰਗਰ ਖਵਾ ਕੇ ਸਾਡਾ ਚਲਾਨ ਹੀ ਨਾ ਕੱਟ ਦੇਣ।
ਇਤਰਮ ਮਿੱਤਰਮ ਤਿੱਤਰਮ ਪੁਲਿਸ ਫੇਰਦੀ ਛਿੱਤਰਮ, ਤੁਸੀਂ ਇਸ ਤਰ੍ਹਾਂ ਕਰੋ, ਮੈਨੂੰ ਦਕਸ਼ਨਾ ਦਿਓ ਤੇ ਮੈਂ ਹੁਣ ਚੱਲਾਂ।
ਉਹ ਪੰਡਤ ਜੀ, ਤੁਸੀਂ ਕਿੱਥੇ ਚੱਲੇ ਹੋ? ਮੈਨੂੰ ਇਹ ਤਾਂ ਦੱਸ ਜੋ, ਜੇ ਅਸੀਂ ਥਾਣੇ 'ਚ ਲੰਗਰ ਲਾਤਾ ਤੇ ਦਾਲ ਕਿਹੜੀ ਬਣਾਈਏ?
ਤੁਸੀਂ ਦਾਲ ਬਣਾਣੀ ਏ ਮਾਂਹ ਦੀ।
ਲਓ ਜੀ, ਅਸੀਂ ਮਾਂਹ ਦੀ ਦਾਲ ਬਣਾਈਏ, ਮੁੜ ਕੇ ਤੁਸੀਂ ਆ ਕੇ ਕਹਿ ਦਿਓ ਕਿ ਹੁਣ ਦਾਲ ਬਣਾਓ ਪਿਓ ਦੀ। ਅਸੀਂ ਦਾਲਾਂ ਤੇ ਰਿਸ਼ਤੇਦਾਰੀ ਬਦਲਣ 'ਚ ਰਹੀਏ।
ਇਤਰਮ ਮਿੱਤਰਮ ਤਿੱਤਰਮ ਪੁਲਿਸ ਫੇਰਦੀ ਛਿੱਤਰਮ, ਤੁਸੀਂ ਮੇਰੀ ਦਕਸ਼ਨਾ ਦਿਓ ਤੇ ਮੈਂ ਆਪਣੇ ਘਰ ਨੂੰ ਜਾਵਾਂ।
ਉਹ ਮੈਂ ਤੁਹਾਨੂੰ ਦਕਸ਼ਨਾ ਦੇ ਦੂੰਗਾ, ਤੁਸੀਂ ਜਿਹੜਾ ਉਪਾਅ ਦੱਸਿਆ, ਜੋ ਤੁਹਾਡੇ ਪੈਸੇ ਬਣਦੇ ਮੈਂ ਮੁੰਸ਼ੀ ਹੱਥ ਭੇਜ ਦੂੰਗਾ। ਤੁਸੀਂ ਹੁਣ ਘਰ ਚੱਲੋ, ਸ਼ਾਬਾਸ਼।
ਲੰਗਰ ਲਾ ਦਈਓ ਜੇ ਥਾਣੇ ਦਾ ਕੰਮ ਕਾਰ ਚਲਾਣਾ, ਨਹੀਂ ਤੇ ਮੁਸ਼ਕਲ ਹੋ ਜਾਣੀ ਏ। ਸਾੜ ਸਤੀ ਲੱਗੀ ਹੋਈ ਏ, ਬੜੇ ਕੰਮ ਖਰਾਬ ਹੋਏ ਪਏ ਨੇ। ਇਤਰਮ ਮਿੱਤਰਮ।
ਜਨਾਬ ਪੰਡਤ ਜੀ ਗੱਲ ਬਿਲਕੁਲ ਸੋਲਾਂ ਆਨੇ ਸੱਚੀ ਕਹਿ ਗਏ ਐ ਕਿ ਥਾਣੇ ਦੇ ਵਿੱਚ ਲੰਗਰ ਲਾ ਦਿਓ, ਕਿਉਂਕਿ ਨਾ ਅੱਜ ਤੱਕ ਕਿਸੇ ਨੇ ਥਾਣੇ 'ਚ ਲੰਗਰ ਲਾਇਆ ਤੇ ਨਾ ਕਿਸੇ ਕੋਲ ਲੱਗਣਾ ਹੈ। ਜਿੱਥੇ ਇੰਨਾ ਘਾਟਾ ਖਾਧਾ, ਥੋੜੇ ਜਿਹੇ ਪੈਸੇ ਹੋਰ ਖਰਚ ਕੇ ਲੰਗਰ ਲਾ ਦਿੰਦੇ ਆ, ਕੀ ਪਤਾ ਥਾਣੇ 'ਚ ਸੁਧਾਰ ਆ ਜਾਵੇ।